ਬਾਈ ਗਰੀਬੀ ਚੱਕ ਮਹਿਕਮੇ ਵਾਲਿਆਂ ਕੋਲੇ ਆ ਗਏ। ਲੋਕਾਂ ਦੀ ਗਰੀਬੀ ਪਤਾ ਨਹੀਂ ਕਦੋਂ ਚੱਕੀ ਜਾਣੀ ਆ, ਪਰ ਇਹਨਾਂ ਨੇ ਆਪਦੀ ਗਰੀਬੀ ਚੱਕ ਲਈ। ਲੋਕ ਕਮੈਂਟ ਕਰ ਕਰਕੇ ਇਹ ਗੱਲਾਂ ਕਹਿੰਦੇ ਆ, ਕਹਿੰਦੇ ਸਫੈਦਾ ਵੇਚ ਕੇ ਕਮਾਈ ਕਰ ਲਈ, ਸਾਨੂੰ ਪਤਾ ਨਹੀਂ ਕਦੋਂ ਕਮਾਈ ਹੋਊਗੀ। ਬਾਈ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਬਾਈ ਇਹ ਗੱਲ ਸੱਚੀ ਹੈ, ਚਲੋ ਅਸੀਂ ਮਿਹਨਤ ਕਰਦੇ ਆਂ ਬਈ ਹਨਾ, ਚਾਰ ਪੈਸੇ ਆਉਂਦੇ ਆ ਸਾਨੂੰ, ਅੱਜ ਆਉਂਦੇ ਆ, ਠੀਕ ਹੈ। ਪਰ ਬਾਈ ਜਿਹੜੀ ਚੀਜ਼ ਤੁਸੀਂ ਕੋਈ ਵੀ ਇਹ ਝੋਨੇ ਕਣਕ ਦਾ ਬੀਜ ਲੈਂਦੇ ਆ, ਦੁਕਾਨਦਾਰ ਨੂੰ ਤਾਂ ਉਦੋਂ ਹੀ ਵੱਟੇ ਜਾਂਦੇ ਆ, ਪਰ ਉਦੋਂ ਬਾਅਦ ਆਪਾਂ ਮਿਹਨਤ ਕਰਦੇ ਆ, ਉਹ ਕਰਦੇ ਆ ਹਨਾ।
ਹਾਂਜੀ।
ਇਹਦਾ ਬਾਈ ਪੈਸੇ ਵੱਟੇ ਜਾਣਗੇ, 101% ਪੈਸਾ ਵੱਟਿਆ ਜਾਊਗਾ ਜ਼ਿਮੀਂਦਾਰਾਂ ਦਾ ਬਾਈ। ਆਪਾਂ ਗਲਤ ਰਾਏ ਕਿਤੇ ਜ਼ਿਮੀਂਦਾਰਾਂ ਨੂੰ ਦਿੱਤੀ ਨਹੀਂ, ਨਾ ਫਸਾਉਣ ਵਾਲਾ ਕੰਮ ਕਰਦੇ ਆ ਹਨਾ। ਸਾਥੋਂ ਨਹੀਂ ਲੈਣਾ, ਹੋਰ ਤੋਂ ਲੈ ਲਓ ਬਾਈ, ਠੀਕ ਹੈ। ਕਲੋਨ ਸਫੈਦਾ ਨਹੀਂ ਲਾਉਣਾ, ਬਰਮਾ ਡੇਕ ਲਾ ਲਓ, ਵਣ ਖੇਤੀ ਕਰੋ ਤਾਂ ਸਹੀ ਬਾਈ। ਹੁਣ ਅੱਧੇ ਕਮੈਂਟ ਕਰਨਗੇ ਬਾਈ ਯਾਰ ਸਾਡੇ ਤਾਂ ਉਦੋਂ ਪੈਸੇ ਨਹੀਂ ਵੱਟੇ ਗਏ, ਐ ਨਹੀਂ ਵੱਟੇ ਗਏ, ਫਸਲ ਮਾਰਨਾ। ਉਹ ਬਾਈ 10-15 ਸਾਲ ਪੁਰਾਣੀਆਂ ਗੱਲਾਂ ਕਰੀ ਜਾਂਦੇ, ਜਿਹੜੇ ਟਰਾਲੀ ਤੇ ਭੰਗੇ ਵਾਲਾ ਸਫੈਦਾ ਆਉਂਦਾ ਸੀ ਦੇਸੀ, ਠੀਕ ਹੈ, ਚੰਗਾ ਉਹ ਵੀ ਸੀਗਾ, ਪਰ ਉਦੋਂ ਉਹਦੀ ਮਾਰਕੀਟ ਹੈ ਨਹੀਂ ਸੀਗੀ। ਜਿਹੜੀ ਬਾਈ 2-3 ਸਾਲਾਂ ਤੋਂ ਕਿਸੇ ਤੁਹਾਡੇ ਰਿਸ਼ਤੇਦਾਰ ਨੇ, ਯਾਰ ਦੋਸਤ ਨੇ ਕਲੋਨ ਸਫੈਦਾ ਪਟਾਇਆ, ਉਹਨੂੰ ਬਾਈ ਪੁੱਛੋ ਜੇ ਕੀ ਰੇਟ ਹੈ। ਨਹੀਂ ਤੁਸੀਂ ਕੀ ਕਰੋ ਬਾਈ, ਹੁਸ਼ਿਆਰਪੁਰ ਕਿਹੜਾ ਪੰਜਾਬ 'ਚ ਹੀ ਆ, ਬਾਹਲੀ ਦੂਰ ਤਾਂ ਹੈ ਨਹੀਂਗਾ, ਕਿਹੜਾ ਆਂਧਰਾ ਪ੍ਰਦੇਸ਼ ਜਾਣਾ। ਤੁਸੀਂ ਉੱਥੇ ਜਾ ਕੇ ਪੰਜ ਸਫੈਦੇ ਕਲੋਨ 5 ਸਾਲਾਂ ਦੇ ਖਰੀਦ ਲਓ, ਤੁਹਾਨੂੰ ਪਤਾ ਲੱਗ ਜੂ ਕੀ ਰੇਟ ਹੈ ਇਹਦਾ। ਤੇ ਬਾਕੀ ਬਾਈ ਚਲੋ ਤੁਸੀਂ ਉਹ ਤੇ ਵੀ ਨਾ ਆਓ, ਪਲਾਈਆਂ ਬੰਨ੍ਹਣ, ਮਿੱਲਾਂ ਨਾ ਖਰੀਦਣ, ਜਿਹੜਾ ਬਾਈ ਬਾਲਣ ਵਾਲਾ ਬਾਲਣ ਹੀ ਤੁਸੀਂ ਆਪਦੇ ਆਰੇ ਤੋਂ ਜਾ ਕੇ ਚੈੱਕ ਕਰ ਲਓਗਾ, 800 ਤੋਂ ਲੈ ਕੇ 1200 ਰੁਪਏ ਸੁੱਕੀ ਲੱਕੜ ਮਿਲੀ ਜਾਂਦੀ ਹੈ ਬਾਈ ਜੀ। ਤੇ ਇਦੂੰ 5 ਸਾਲਾਂ ਨੂੰ ਤਾਂ ਬਾਲਣ ਹੋਰ ਵੀ ਬਾਈ ਤੇਜ਼ ਹੋ ਜਾਣਾ, ਕਿਉਂਕਿ ਜਿਹੜੀਆਂ ਟਾਹਲੀਆਂ ਕਿੱਕਰਾਂ ਪੁਰਾਣੇ ਦਰਖਤ ਆਪਾਂ ਛੱਡੇ ਨਹੀਂ ਗੇ। ਹੁਣ ਤੂੰ ਦਰਖਤ ਵਿਖਾ ਦੇ, ਅੱਗੇ ਪੁਰਾਣਾ ਬਾਲਣ ਹੀ ਆ, ਸੜਕਾਂ ਤੋਂ ਸਰਕਾਰ ਨੇ ਪਟਾਏ ਸੀਗੇ, ਬਾਲਣ ਵਾਧੂ ਸੀਗਾ। ਹੁਣ ਤਾਂ ਬਾਈ ਪਪੂਲਰ, ਸਫੈਦੇ ਦਾ ਤੇ ਇਹਨਾਂ ਦੇ ਡੇਕਾਂ ਦਾ, ਇਹਨਾਂ ਦੇ ਬਾਲਣ ਮਿਲਣਾ। ਤੇ ਬਾਲਣ ਦੇ ਰੂਪ ਦੇ ਵਿੱਚ ਵੀ ਬਾਈ ਤੁਸੀਂ ਲੱਖਾਂ ਰੁਪਈਆ ਕਮਾ ਸਕਦੇ ਹੋ, ਕੋਈ ਏਡਾ ਇਹ ਹੈ ਨਹੀਂਗਾ। ਤੇ ਬਾਕੀ ਤੁਸੀਂ ਲਾਓ, ਇੱਕ ਹਿਸਾਬ ਦੀ ਫਸਲ ਹੈਗੀ ਆ ਤੁਹਾਡੀ, 2-3 ਸਾਲ ਵਿੱਚ ਦੂਜੀ ਫਸਲ ਹੋ ਜਾਊ। ਨਹੀਂ ਤੁਸੀਂ ਡਰ ਲੱਗਦਾ ਸਾਰੇ ਵਾਹਣ ਤੋਂ, ਤੁਸੀਂ ਬਈ ਘੇਰਾ ਲਾ ਲਓ, ਇਹ ਆਮਦਨ ਆਉਣੀ ਆਉਣੀ ਆ। ਤੁਸੀਂ ਇਹ ਸੁੱਕੇ ਪੈਸੇ ਆ, FD ਆ ਤੁਹਾਡੀ, ਗਰੰਟੀ ਨਾਲ ਪੈਸੇ ਆਉਣਗੇ ਬਾਈ, ਘਾਟਾ ਨਹੀਂ ਖਾਂਦੇ, ਝੋਨੇ ਕਣਕ ਨਾਲੋਂ ਵੱਧ ਕਮਾਓਗੇ, ਇਹ ਮੇਰੀ ਬਈ ਜ਼ਿੰਮੇਵਾਰੀ ਆ।
ਠੀਕ ਹੈ ਬਾਈ।
ਹਾਂਜੀ।